ਵੀਰੋ, ਜਿਹੜੀਆਂ ਮੱਝਾਂ ਵੇਚੀਆਂ ਜਾਂਦੀਆਂ, ਪਸ਼ੂ ਵੇਚੇ ਜਾਂਦੇ ਨੇ Online, ਤੁਸੀਂ ਦੇਖਿਆ ਹੋਣਾ ਵੀ ਕਾਫੀ ਵੱਡੇ ਵੱਡੇ ਫਾਰਮ ਨੇ ਹੋਰ ਸਟੇਟਾਂ 'ਚ। ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹ ਮੱਝਾਂ ਦੀਆਂ ਸਾਡੇ ਵਾਲੇ ਪਾਸੇ ਪੁਆਧ 'ਚ ਮੈਸਾਂ ਕਹਿ ਦਿੰਦੇ ਨੇ, ਗਾਵਾਂ ਦੀਆਂ ਵੀਡੀਓਆਂ ਪਾਉਂਦੇ ਨੇ ਅਤੇ ਉਹਨਾਂ ਦੇ ਮਤਲਬ ਲੇਵੇ ਵੀ ਐਡੇ ਐਡੇ ਹੁੰਦੇ ਨੇ ਔਰ 18 18, 25 25 ਲੀਟਰ ਦੁੱਧ ਦੱਸਦੇ ਨੇ। ਖੈਰ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਗਲਤ ਨੇ, ਬੰਦੇ ਸਹੀ ਵੀ ਬਹੁਤ ਹੁੰਦੇ ਨੇ, ਪਰ ਇਹਦੀ ਆੜ ਦੇ ਵਿੱਚ ਕੁਝ ਗਲਤ ਬੰਦੇ ਨੇ ਜਿਹੜੇ ਉਹ ਲੋਕਾਂ ਨਾਲ ਠੱਗੀ ਕਰਦੇ ਨੇ। ਨੇੜੇ ਹੀ ਸਾਡੇ ਪਿੰਡ ਰਜਿੰਦਰਗੜ੍ਹ ਹੈ, ਬਲਾਕ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ। ਉੱਥੋਂ ਇੱਕ ਦਿਨ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਸਰ ਗੱਲ ਕਰਨੀ ਹੈ। ਮੈਂ ਕਿਹਾ ਵੀ ਕਰ ਲਓ। ਕਹਿੰਦੇ ਵੀ ਐਂ ਕਰਕੇ ਮੈਂ ਇੱਕ ਮੱਝ ਦੇਖੀ ਸੀ, ਪਸੰਦ ਆਈ ਅਤੇ ਮੈਂ ਪੈਸੇ ਭੇਜਤੇ ਉਹਨਾਂ ਨੂੰ Online. ਉਹਨਾਂ ਨੇ ਟੈਂਪੂ 'ਚ ਲੱਦ ਕੇ ਮੱਝ ਪਿੰਡ ਰਜਿੰਦਰਗੜ੍ਹ ਭੇਜਤੀ, ਪਰ ਜਿਹੋ ਜਿਹੀ ਮੱਝ ਉਹ ਦਿਖਾਈ ਸੀ ਉਹਨਾਂ ਨੇ ਉੱਥੇ ਸਕਰੀਨ ਤੇ ਵੀਡੀਓ 'ਚ, ਉਹ ਤਾਂ ਚੌਥਾ ਹਿੱਸਾ ਵੀ ਨਹੀਂ ਸੀ। ਉਹ ਕਹਿੰਦੇ ਤਾਜੀ ਸੂਈ ਵੀ ਹੈ, ਤਾਂ ਸੂਈ ਨੂੰ ਵੀ ਕਹਿੰਦੇ 6 ਮਹੀਨੇ ਹੋ ਗਏ। ਠੱਗੀ ਵੱਜ ਗਈ। ਕਹਿੰਦੇ ਵੀ ਇੱਕ ਮੇਰੀ ਬੇਨਤੀ ਹੈ, ਸ਼ਰਤ ਨਹੀਂ ਕਿਹਾ, ਕਹਿੰਦੇ ਬੇਨਤੀ ਹੈ। ਮੈਂ ਵੀ ਦੱਸ ਦੋ। ਕਹਿੰਦੇ ਮੇਰਾ ਨਾਂ ਨਾ ਲਿਓ। ਹੁਣ ਕਈ ਵਾਰੀ ਜਿਵੇਂ ਕਮੈਂਟਾਂ 'ਚ ਵੀ ਵੀਰ ਪੁੱਛਦੇ ਨੇ ਜਾਂ ਵੈਸੇ ਫੋਨ ਵੀ ਆਏ ਨੇ ਵੀ ਕੌਣ ਹੈ ਰਜਿੰਦਰਗੜ੍ਹ ਦਾ, ਉਹ ਸਾਡੀ ਬੇਨਤੀ ਹੈ ਵੀ ਅਸੀਂ ਉਹ ਨਹੀਂ ਦੱਸ ਸਕਦੇ, ਕਿਉਂਕਿ ਕਈ ਵਾਰ ਨਾ ਬੰਦੇ ਨੂੰ ਐਂ ਹੁੰਦਾ ਵੀ ਯਾਰ ਚੱਲ ਹੁਣ ਮੈਂ ਇਸ ਚੀਜ਼ ਦਾ ਸ਼ਿਕਾਰ ਤਾਂ ਹੋ ਗਿਆ, ਵੀ ਲੋਕ ਕੀ ਕਹਿਣਗੇ। ਚੱਲਿਆ ਤਾਂ ਚੰਗੇ ਵਾਸਤੇ, ਹਰੇਕ ਬੰਦਾ ਚੰਗੇ ਵਾਸਤੇ ਹੀ ਕਰਦਾ, ਸੋਸ਼ਲ ਮੀਡੀਆ ਵੀ ਚੰਗੇ ਵਾਸਤੇ ਹੀ ਹੈ, ਲੋਕਾਂ ਤੱਕ ਗੱਲ ਪਹੁੰਚਾਉਣੀ, ਲੋਕਾਂ ਨੂੰ ਦੱਸਣਾ, ਲੋਕਾਂ ਨੂੰ ਇਨਫੋਰਮ ਕਰਨਾ, ਪਰ ਉਹਦੇ ਵਿੱਚ ਗਲਤ ਕੰਮ ਹੋ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਸੋਚਣ ਅਤੇ ਚਿੰਤਨ ਵਾਲਾ ਵਿਸ਼ਾ ਹੈ। ਖੈਰ, ਧਿਆਨ ਨਾਲ, ਜੇ ਕਿਸੇ ਵੀ ਵੀਰ ਨੇ ਕੋਈ ਪਸ਼ੂ ਖਰੀਦਣਾ ਹੈ Online ਤਾਂ ਰਿਕੁਐਸਟ ਹੈ, ਮੈਂ ਤਾਂ ਇਹੀ ਕਹੂੰਗਾ, ਖੈਰ ਮੈਂ ਇਸ ਪ੍ਰੋਫੈਸ਼ਨ ਬਾਰੇ, ਪਸ਼ੂਆਂ ਦਾ ਕੰਮ ਤਾਂ ਜ਼ਰੂਰ ਕਰਦੇ ਆ, ਪਰ ਗੁਜ਼ਾਰੇ ਜੋਗੇ ਨੇ ਦੋ ਕੁ, ਪਰ ਜਿੱਥੇ ਤੱਕ ਨੌਲੇਜ ਹੈ ਵੀ ਆਪ ਜਾ ਕੇ ਪਹਿਲਾਂ ਦੇਖ ਕੇ ਨਾਲੇ ਲਿਆਇਆ ਕਰੋ ਟੈਂਪੂ 'ਚ ਲੱਦ ਕੇ ਜਾਂ ਗੱਡੀ 'ਚ। ਜਿਹੜਾ ਆਪਾਂ ਪੇਮੈਂਟ ਉੱਥੇ ਪਾਤੀ ਵੀ ਭੇਜ ਦਿਓ, ਕਿਉਂਕਿ ਪੈਸਾ ਜ਼ਿਆਦਾ, ਲੱਖ ਰੁਪਏ ਦਾ ਪਸ਼ੂ ਅੱਜ ਕੱਲ੍ਹ, ਲੱਖ 1.5 ਲੱਖ ਦੀ ਮੱਝ ਮਿਲਦੀ ਹੈ ਵਧੀਆ। ਤੋ ਇਹੋ ਜਿਹਾ ਘਾਟਾ ਹੈ ਜਿਹੜਾ ਉਹ ਕਿਸੇ ਨੂੰ ਨਾ ਪਵੇ। ਗਾਹਾਂ ਵਾਸਤੇ ਜੇ ਕਿਸੇ ਨੇ ਵੀ ਪਸ਼ੂ ਖਰੀਦਣਾ ਹੈ ਤਾਂ ਚੌਕਸ ਰਹੋ, ਅਲਰਟ ਰਹੋ, ਸਾਵਧਾਨ ਰਹੋ, ਜਾ ਕੇ ਚੀਜ਼ ਖਰੀਦ ਕੇ ਨਾਲ ਲੈ ਕੇ।